ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਘਰ ਦੀਆਂ ਬੀਬੀਆਂ ਰੋਜ਼ਾਨਾ ਇਹ ਇੱਕ ਚਮਤਕਾਰੀ ਸ਼ਬਦ ਦਾ ਜਾਪ ਕਰਨ, ਫਿਰ ਦਿਨ ਬਦਲਦੇ ਦੇਰ ਨਹੀਂ ਲੱਗੇਗੀ। ਜੇ ਕੋਈ ਗਹਿਰੀ ਚਿੰਤਾ ਦਿਲ ਨੂੰ ਖਾਈ ਜਾ ਰਹੀ ਹੈ ਜਾਂ depression ਦੀ ਬਿਮਾਰੀ ਹੈ ਜਾਂ ਕੋਈ ਵੀ ਕਿਸੇ ਤਰ੍ਹਾਂ ਦੀ ਟੈਨਸ਼ਨ ਹੈ, ਤਾਂ ਇਹ ਪਾਠ ਕਰੋ। ਘਰ ਦੇ ਵਿੱਚ ਬਿਮਾਰੀਆਂ ਨੇ, ਕਿਸੇ ਵੀ ਪ੍ਰਕਾਰ ਦਾ ਦੁੱਖ ਤਕਲੀਫ ਹੈ, ਪੈਸਿਆਂ ਦੀ ਕਮੀ ਹੈ, ਕਾਰੋਬਾਰ ਨਹੀਂ ਚੱਲ ਰਿਹਾ, ਸਭ ਕੁਝ ਠੀਕ ਹੋ ਜਾਵੇਗਾ। ਸੰਗਤ ਜੀ, ਅੱਜ ਅਸੀਂ ਤੁਹਾਨੂੰ ਅਜਿਹਾ ਸ਼ਬਦ ਦੱਸਣ ਜਾ ਰਹੇ ਹਾਂ ਜਿਸ ਨੂੰ ਕਰਨ ਨਾਲ ਤੁਹਾਡੇ ਸਾਰੇ ਮਸਲੇ ਹੱਲ ਹੋ ਜਾਣਗੇ। ਹਰ ਤਰ੍ਹਾਂ ਦੀ ਚਿੰਤਾ, ਦੁੱਖ ਤਕਲੀਫ ਦੂਰ ਹੋ ਜਾਵੇਗੀ। ਬਸ ਸੱਚੀ ਸ਼ਰਧਾ ਰੱਖ ਕੇ ਉਸ ਸ਼ਬਦ ਦਾ ਜਾਪ ਕਰਨਾ। ਸਾਧ ਸੰਗਤ ਜੀ, ਇਹ ਕੋਈ ਵਹਿਮ ਨਹੀਂ, ਬਿਲਕੁਲ ਸੱਚ ਹੈ। ਬਸ ਤੁਸੀਂ ਇਸ ਵੀਡੀਓ ਨੂੰ ਅਖੀਰ ਤੱਕ ਸੁਣਨਾ ਤੇ ਸਮਝਣਾ, ਫਿਰ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖਣਾ ਕਦੇ ਨਾ ਭੁੱਲਣਾ। ਤਾਂ ਫਿਰ ਆਓ ਅੱਜ ਦੀ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਇੱਕ ਵਾਰ ਸਮੁੰਦਰ ਦੇ ਕੰਢੇ ਇੱਕ ਲਹਿਰ ਆਈ ਤੇ ਇੱਕ ਬੱਚੇ ਦੀ ਚੱਪਲ ਨਾਲ ਲੈ ਗਈ। ਬੱਚੇ ਨੇ ਉਂਗਲ ਨਾਲ ਰੇਤ ਤੇ ਲਿਖਿਆ, ਸਮੁੰਦਰ ਚੋਰ ਹੈ। ਉਸੇ ਸਮੁੰਦਰ ਦੇ ਦੂਜੇ ਕੰਢੇ ਤੇ ਕੁਝ ਮਛੇਰਿਆਂ ਨੇ ਮੱਛੀਆਂ ਦਾ ਢੇਰ ਫੜਿਆ। ਇੱਕ ਮਛੇਰੇ ਨੇ ਰੇਤ ਤੇ ਲਿਖਿਆ, ਸਮੁੰਦਰ ਮੇਰਾ ਅੰਨਦਾਤਾ ਹੈ। ਇੱਕ ਜਵਾਨ ਮੁੰਡਾ ਸਮੁੰਦਰ ਵਿੱਚ ਡੁੱਬਣ ਨਾਲ ਮਰ ਗਿਆ। ਉਸ ਦੀ ਮਾਂ ਨੇ ਰੇਤ ਤੇ ਲਿਖ ਦਿੱਤਾ, ਸਮੁੰਦਰ ਕਾਤਲ ਹੈ। ਚੌਥੇ ਕੰਢੇ ਤੇ ਟੇਢਾ ਲੱਕ ਲੈ ਕੇ ਰੇਤ ਤੇ ਤੁਰੇ ਜਾਂਦੇ ਇੱਕ ਗਰੀਬ ਬਜ਼ੁਰਗ ਨੂੰ ਇੱਕ ਵੱਡੀ ਸਿੱਪੀ ਵਿੱਚੋਂ ਕੀਮਤੀ ਮੋਤੀ ਮਿਲਿਆ। ਬਜ਼ੁਰਗ ਨੇ ਰੇਤ ਤੇ ਲਿਖਿਆ, ਸਮੁੰਦਰ ਦਾਨੀ ਹੈ। ਅਚਾਨਕ ਇੱਕ ਵੱਡੀ ਲਹਿਰ ਆਈ ਤੇ ਸਾਰੇ ਲਿਖੇ ਹੋਇਆਂ ਨੂੰ ਮਿਟਾ ਗਈ। ਲੋਕ ਸਮੁੰਦਰ ਬਾਰੇ ਜੋ ਵੀ ਕਹਿਣ, ਪਰ ਵਿਸ਼ਾਲ ਸਮੁੰਦਰ ਆਪਣੀ ਲਹਿਰਾਂ ਵਿੱਚ ਰੁੱਝਿਆ ਰਹਿੰਦਾ ਹੈ। ਆਪਣਾ ਉਫਾਨ ਅਤੇ ਸ਼ਾਂਤੀ ਉਹ ਖੁਦ ਤੈਅ ਕਰਦਾ ਹੈ। ਜੇਕਰ ਵਿਸ਼ਾਲ ਸਮੁੰਦਰ ਵਰਗਾ ਬਣਨਾ ਹੈ ਤਾਂ ਕਿਸੇ ਦੇ ਫੈਸਲੇ ਤੇ ਆਪਣਾ ਧਿਆਨ ਨਾ ਦਿਓ। ਜੋ ਕਰਨਾ ਹੈ ਆਪਣੇ ਹਿਸਾਬ ਨਾਲ ਕਰੋ। ਜੋ ਬੀਤ ਗਿਆ ਉਸ ਦੀ ਚਿੰਤਾ ਵਿੱਚ ਨਾ ਰਹੋ। ਹਾਰ ਜਿੱਤ, ਗਵਾਉਣਾ ਪਾਉਣਾ, ਸੁੱਖ ਦੁੱਖ, ਇਹਨਾਂ ਕਰਕੇ ਮਨ ਖਰਾਬ ਨਾ ਕਰੋ। ਜੇਕਰ ਜ਼ਿੰਦਗੀ ਸੁੱਖ ਸ਼ਾਂਤੀ ਨਾਲ ਭਰੀ ਹੁੰਦੀ ਤਾਂ ਜਨਮ ਲੈਂਦੇ ਸਾਰ ਹੀ ਮਨੁੱਖ ਰੋਂਦਾ ਨਾ। ਜਨਮ ਸਮੇਂ ਰੋਣਾ ਅਤੇ ਮਰ ਕੇ ਰਵਾਉਣਾ, ਇਸ ਵਿਚਕਾਰ ਤੇ ਜੱਦੋ ਜਹਿਦ ਭਰੇ ਸਮੇਂ ਨੂੰ ਹੀ ਜ਼ਿੰਦਗੀ ਕਹਿੰਦੇ ਹਨ। ਕੁਝ ਲੋੜਾਂ ਪੂਰੀਆਂ ਤੇ ਕੁਝ ਸਤਰਾਂ ਅਧੂਰੀਆਂ, ਇਹਨਾਂ ਸਵਾਲਾਂ ਦਾ ਸੰਤੁਲਿਤ ਜਵਾਬ ਹੈ।
ਸੰਗਤ ਜੀ, ਸੰਤ ਮਸਕੀਨ ਜੀ ਆਖਦੇ ਨੇ ਕਿ ਮਨੁੱਖ ਧਨ ਦੀ ਖਾਤਰ ਸਾਰੀ ਸਾਰੀ ਰਾਤ ਵੀ ਜਾਗਦਾ ਰਹਿੰਦਾ ਹੈ, ਪਰ ਮਨੁੱਖ ਨੂੰ ਧਰਮ ਦੀ ਖਾਤਰ ਅੰਮ੍ਰਿਤ ਵੇਲੇ ਇੱਕ ਘੰਟੇ ਲਈ ਜਾਗਣਾ ਵੀ ਬਹੁਤ ਔਖਾ ਲੱਗਦਾ ਹੈ। ਮਨੁੱਖ ਧਨ ਦੀ ਖਾਤਰ ਸਾਰਾ ਦਿਨ ਭੱਜ ਦੌੜ ਤੇ ਮਿਹਨਤ ਕਰ ਸਕਦਾ ਹੈ, ਪਰ ਪਰਮਾਤਮਾ ਦੀ ਖਾਤਰ ਸਮੇਂ ਦਾ ਦਸਵੰਧ ਵੀ ਨਹੀਂ ਕੱਢ ਸਕਦਾ। ਸਾਰੋ ਦਿਨ ਮਜ਼ਦੂਰੀ ਕਰੇ, ਹਰ ਸਿਮਰਨ ਕੀ ਵੇਲਾ ਬਜਰ ਸਿਰ ਪਰੇ। ਅਰਥਾਤ ਕਿ ਮਾਇਆ ਦੀ ਖਾਤਰ ਸਾਰਾ ਦਿਨ ਮਿਹਨਤ ਮਜ਼ਦੂਰੀ ਕਰਦਾ ਹੈ, ਪਰ ਜਦ ਪਰਮਾਤਮਾ ਦੇ ਸਿਮਰਨ ਦਾ ਵੇਲਾ ਹੁੰਦਾ ਹੈ ਤਦ ਇਉਂ ਹੁੰਦਾ ਹੈ ਜਿਵੇਂ ਇਸ ਦੇ ਸਿਰ ਉੱਤੇ ਬਿਜਲੀ ਪੈ ਜਾਂਦੀ ਹੈ। ਸੰਗਤ ਜੀ, ਹੁਣ ਅਸੀਂ ਤੁਹਾਨੂੰ ਉਹ ਸ਼ਬਦ ਦੱਸਣ ਜਾ ਰਹੇ ਹਾਂ ਜਿਸ ਨੂੰ ਤੁਸੀਂ ਜਪਣਾ ਹੈ। ਤੁਸੀਂ ਚਾਹੋ ਤਾਂ ਇਸ ਸ਼ਬਦ ਦਾ ਸਕਰੀਨਸ਼ਾਟ ਵੀ ਲੈ ਸਕਦੇ ਹੋ ਤੇ ਯਾਦ ਵੀ ਕਰ ਸਕਦੇ ਹੋ। ਬਿਲਾਵਲ ਮਹੱਲਾ ਪੰਜਵਾਂ। ਤਾਤੀ ਵਾਵ ਨ ਲਾਗਈ, ਪਾਰ ਬ੍ਰਹਮ ਸਰਨਾਈ। ਚੌਕਰਤ ਹਮਾਰੇ RAM ਕਾਰ, ਦੁਖ ਲਗੇ ਨਾ ਪਾਈ। ਸਤਿਗੁਰ ਪੂਰਾ ਭੇਟਿਆ, ਜਿਨ ਬਨਤ ਬਨਾਈ। RAM ਨਾਮ ਔਖਦ ਦਿਆ, ਏਕਾ ਲਿਵ ਲਾਈ। ਰਹਾਉ। ਰਾਖ ਲਿਏ ਤਿਨ ਰਾਖਨ ਹਾਰ, ਸਭ ਬਿਆਦ ਮਿਟਾਈ। ਕਹੁ ਨਾਨਕ ਕਿਰਪਾ ਪਈ, ਪ੍ਰਭ ਭੈ ਸਹਾਈ। ਕਹੁ ਨਾਨਕ ਕਿਰਪਾ ਪਈ, ਪ੍ਰਭ ਭੈ ਸਹਾਈ। ਅਰਥਾਤ ਹੇ ਭਾਈ, ਜਿਸ ਗੁਰੂ ਨੇ ਪਰਮਾਤਮਾ ਦਾ ਨਾਮ ਦਵਾਈ ਦੇ ਕੇ ਜੀਵਾਂ ਦੇ ਰੋਗ ਦੂਰ ਕਰਨ ਦੀ ਵਿਉਂਤ ਬਣਾ ਰੱਖੀ ਹੈ, ਉਹ ਪੂਰਾ ਗੁਰੂ ਜਿਸ ਮਨੁੱਖ ਨੂੰ ਮਿਲ ਪੈਂਦਾ ਹੈ ਅਤੇ ਪਰਮਾਤਮਾ ਦਾ ਨਾਮ ਦਵਾਈ ਦਿੰਦਾ ਹੈ, ਉਹ ਮਨੁੱਖ ਸਦਾ ਪਰਮਾਤਮਾ ਵਿੱਚ ਸੁਰਤ ਜੋੜੀ ਰੱਖਦਾ ਹੈ। ਹੇ ਭਾਈ, ਪਰਮਾਤਮਾ ਦੀ ਸ਼ਰਨ ਪਿਆ ਵਿਆਧੀਆਂ ਦਾ ਸੇਕ ਨਹੀਂ ਲੱਗਦਾ। ਅਸਾਂ ਜੀਵਾਂ ਦੇ ਦੁਆਲੇ ਪਰਮਾਤਮਾ ਦਾ ਨਾਮ ਮਾਨੋ ਇੱਕ ਲਕੀਰ ਹੈ, ਜਿਸ ਦੀ ਬਰਕਤ ਨਾਲ ਕੋਈ ਦੁੱਖ ਪਹੁੰਚ ਨਹੀਂ ਸਕਦਾ। ਹੇ ਨਾਨਕ, ਜਿਸ ਮਨੁੱਖ ਨੂੰ ਗੁਰੂ ਮਿਲ ਪਿਆ ਹੈ, ਉਸ ਰੱਖਣਹਾਰ ਪ੍ਰਭੂ ਨੇ ਬਚਾ ਲਿਆ ਹੈ। ਉਸ ਦੇ ਅੰਦਰੋਂ ਹਰ ਰੋਗ ਦੂਰ ਕਰ ਦਿੱਤਾ ਹੈ। ਉਸ ਮਨੁੱਖ ਉੱਤੇ ਪ੍ਰਭੂ ਦੀ ਕਿਰਪਾ ਹੋ ਗਈ ਹੈ। ਪ੍ਰਭੂ ਉਸ ਮਨੁੱਖ ਦਾ ਮਦਦਗਾਰ ਬਣ ਗਿਆ ਹੈ। ਸੋ ਸਾਧ ਸੰਗਤ ਜੀ, gurbani ਰਾਹੀਂ ਜਿਸ ਨੂੰ ਜੀਵਨ ਦੀ ਜਾਂਚ ਮਿਲ ਜਾਂਦੀ ਹੈ, ਉਸ ਨੂੰ ਦੁਨੀਆ ਦੇ ਸਾਰੇ ਦੁੱਖ ਵੀ ਆ ਜਾਣ, ਉਸ ਨੂੰ ਅੰਦਰੋਂ ਦੁਖੀ ਨਹੀਂ ਕਰ ਸਕਦੇ, ਕਿਉਂਕਿ gurbani ਨੇ ਅੰਦਰ ਆਨੰਦ ਦਾ ਸੋਮਾ ਪੈਦਾ ਕਰ ਦਿੱਤਾ ਹੁੰਦਾ ਹੈ। ਤੇ ਜਿਹੜਾ gurbani ਤੋਂ ਦੂਰ ਹੈ, ਉਸ ਨੂੰ ਦੁਨੀਆ ਦੇ ਸਾਰੇ ਸੁੱਖ ਵੀ ਮਿਲ ਜਾਣ ਤਾਂ ਵੀ ਅੰਦਰੋਂ ਸੁਖੀ ਨਹੀਂ ਹੋ ਸਕਦਾ, ਕਿਉਂਕਿ ਅੰਦਰ ਤਾਂ ਸੋਕਾ ਪਿਆ ਹੈ। ਸੋ ਸਾਧ ਸੰਗਤ ਜੀ, katha vichar ਕਰਦੇ ਸਮੇਂ ਕਿਸੇ ਪ੍ਰਕਾਰ ਦੀ ਹੋਈ ਭੁੱਲ ਚੁੱਕ ਨੂੰ ਮਾਫ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।